ਵੱਡਾ ਭਰਾ ਆ ਮੇਰਾ ਰਾਜਨ ਰਾਜਾ, ਪਿਓ ਦਾ ਨਾਂ ਬਿੱਟੂ ਸੀ।
ਉਹਦਾ ਪਿਓ ਦਾ ਨਾਂ?
ਮਸਲਾ ਕੋਈ ਝਗੜਾ ਕੋਈ ਨਹੀਂ ਜੀ, ਪੀ ਫੂ ਕੇ ਉੱਦਾਂ ਵੀ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ।
ਹੂੰ ਹੂੰ
ਤੇ ਉਹਨਾਂ ਪਹਿਲਾਂ ਇੱਥੇ ਲੜੇ ਆ, ਮੁੜ ਕੇ ਚੌਂਕ ਚ ਲੈ ਗਏ ਉਧਰ ਨੂੰ ਦੋ ਜਾਣੇ, ਚਾਚਾ ਭਤੀਜਾ ਗੱਦੀ ਤੇ ਹਰਮਨ, ਉਹਦੇ ਜਾ ਕੁੱਟਿਆ ਵਾ, ਮੁੜ ਕੇ ਇੱਥੇ ਲੈ ਕੁੱਟਿਆ ਵਾ।
ਹੂੰ ਹੂੰ
ਤਾਂ ਆਪਾਂ ਤਾਂ ਇੱਥੇ ਆਏ ਨਹੀਂ ਸੀ, ਜੇ ਆਪਾਂ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਹਨਾ।
ਹੂੰ ਹੂੰ
ਤੇ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ, ਸਾਨੂੰ ਇਨਸਾਫ ਚਾਹੀਦਾ ਹੈ ਕਿਸੇ ਗੱਲੋਂ ਵੀ।
ਜਿੰਨਾ
ਹਾਂਜੀ, ਪੁਲਿਸ ਹੋ ਕੇ ਗਈ ਆ, ਪੁਲਿਸ ਅਜੇ ਵੀ ਖਲੋਤੀ ਆ ਜੀ।
ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਕਲਾਇਆ ਦੁਕਾਨ ਤੇ, ਉਹ ਮੁੰਡਾ ਇੱਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਖੂਹੀ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ ਸਾਢੇ ਕੁ ਅੱਠ ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ, ਹਾਂਜੀ, ਕੱਲ੍ਹ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ ਮੈਨੂੰ ਬਚਾ ਲਾ, ਜਦੋਂ ਉਹਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾ ਲਾ। ਮੈਂ ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਵੀ ਨਾ ਰਗਾਂ ਛੱਡੇ, ਉਹਦੀਆਂ ਤਾਂ ਰਗਾਂ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ। ਕਦੇ ਉਹਦੇ ਨੜਾਂ 'ਚ ਲੱਤਾਂ ਮਾਰਦਾ ਸੀ, ਕਦੀ ਉਹਦੇ ਰਗਾਂ ਤੇ ਲੱਤਾਂ ਰੱਖਦਾ ਸੀ। ਗਾਣੇ ਮੈਂ ਤੇ ਕੁੱਖ ਨਹੀਂ ਮੇਰਾ, ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ, ਮੈਂ ਵੀ ਕਹਿੰਦੀ ਕਿ ਉਹਨੂੰ ਫਾਂਸੀ ਹੋਵੇ। ਹਾਂਜੀ, ਮੇਰੀਆਂ ਵੇਖੋ ਰਗਾਂ ਕੁੱਟੀਆਂ ਨੇ, ਆਹ ਵੇਖੋ। ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾਲ ਵੱਢ ਕੇ ਗਿਆ। ਮੈਨੂੰ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ। ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ, ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ। ਹਾਂਜੀ, ਕੀਤੀ ਜੇ।
ਸੁਲੱਖਣ ਸਿੰਘ। ਕੋਈ ਰਾਤੀ ਇਹਨਾਂ ਦਾ ਕੋਈ ਝਗੜਾ ਹੋਇਆ ਕੋਈ ਅੱਠ ਕੁ ਵਜੇ ਨਾਲ, ਤੇ ਉਹ ਝਗੜੇ ਦੇ ਨਾਲ ਹੀ ਇਹ ਇਹ ਖਾਲੀ ਹੱਥੀਂ ਵਿਚਾਰਾ, ਕੋਈ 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 ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਾਂ ਬੈਟ ਉਹਨੂੰ ਕਹਿੰਦੇ ਬ- ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਲ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਠੀਕ ਹੈ।
ਹਾਂ, ਸ਼ਰਾਬ ਸ਼ਰੂਬ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ।
ਇਹਨੂੰ
ਹਾਂਜੀ, ਨਹੀਂ ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ ਉੱਥੋਂ ਲੜਾਈ ਉਧਰ ਹੋਈ ਜਨਾਨੀ ਨੂੰ ਬਾਅਦ ਚ।
ਅੱਛਾ। ਭਰਾ ਨੂੰ ਕਿਹਨੇ ਮਾਰਿਆ? ਭਰਾ ਨੂੰ ਬਾਅਦ ਚ ਮਾਰਿਆ?
ਆ ਭਰਾ ਨੂੰ। ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਜਿਹੜਾ ਗਲਤੀ ਜਿਹਨੇ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਲਾਸ਼ ਨੂੰ ਲਿਆ ਕਬਜ਼ੇ 'ਚ ਪੁਲਿਸ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਡੈੱਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਅੱਛਾ ਜੀ। ਕਾਰਨ ਦੱਸਿਓ।
ਇਹ ਫਿਲਹਾਲ ਇਹ ਕੁਛ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਹੈ ਜੀ।
ਠੀਕ, ਓਕੇ।
ਵੱਡਾ ਭਰਾ ਆ ਮੇਰਾ ਰਾਜਨ ਰਾਜਾ, ਪਿਓ ਦਾ ਨਾਂ ਬਿੱਟੂ ਸੀ।
ਉਹਦਾ ਪਿਓ ਦਾ ਨਾਂ?
ਮਸਲਾ ਕੋਈ ਝਗੜਾ ਕੋਈ ਨਹੀਂ ਜੀ, ਪੀ ਫੂ ਕੇ ਉੱਦਾਂ ਵੀ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ।
ਹੂੰ ਹੂੰ
ਤੇ ਉਹਨਾਂ ਪਹਿਲਾਂ ਇੱਥੇ ਲੜੇ ਆ, ਮੁੜ ਕੇ ਚੌਂਕ ਚ ਲੈ ਗਏ ਉਧਰ ਨੂੰ ਦੋ ਜਾਣੇ, ਚਾਚਾ ਭਤੀਜਾ ਗੱਦੀ ਤੇ ਹਰਮਨ, ਉਹਦੇ ਜਾ ਕੁੱਟਿਆ ਵਾ, ਮੁੜ ਕੇ ਇੱਥੇ ਲੈ ਕੁੱਟਿਆ ਵਾ।
ਹੂੰ ਹੂੰ
ਤਾਂ ਆਪਾਂ ਤਾਂ ਇੱਥੇ ਆਏ ਨਹੀਂ ਸੀ, ਜੇ ਆਪਾਂ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਹਨਾ।
ਹੂੰ ਹੂੰ।
ਤੇ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ। ਸਾਨੂੰ ਇਨਸਾਫ ਚਾਹੀਦਾ ਹੈ ਕਿਸੇ ਗੱਲੋਂ ਵੀ। ਹਾਂਜੀ, ਪੁਲਿਸ ਹੋ ਕੇ ਗਈ ਆ, ਪੁਲਿਸ ਅਜੇ ਵੀ ਖਲੋਤੀ ਆ ਜੀ।
ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਕਲਾਇਆ ਦੁਕਾਨ ਤੇ, ਉਹ ਮੁੰਡਾ ਇੱਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਕੂਹੀ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ ਸਾਢੇ ਕੁ ਅੱਠ ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ, ਹਾਂਜੀ, ਕੱਲ੍ਹ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ ਮੈਨੂੰ ਬਚਾ ਲਾ, ਜਦੋਂ ਉਹਨੇ ਉੱਥੇ ਮਾਰਿਆ। ਕਹਿੰਦਾ ਮੈਨੂੰ ਬਚਾ ਲਾ। ਮੈਂ ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਵੀ ਨਾ ਰਗਾਂ ਛੱਡੇ, ਉਹਦੀਆਂ ਤਾਂ ਰਗਾਂ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ। ਕਦੇ ਉਹਦੇ ਨੜਾਂ 'ਚ ਲੱਤਾਂ ਮਾਰਦਾ ਸੀ, ਕਦੀ ਉਹਦੇ ਰਗਾਂ ਤੇ ਲੱਤਾਂ ਰੱਖਦਾ ਸੀ। ਗਾਣੇ ਮੈਂ ਤੇ ਕੁੱਖ ਨਹੀਂ ਮੇਰਾ, ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ, ਮੈਂ ਵੀ ਕਹਿੰਦੀ ਕਿ ਉਹਨੂੰ ਫਾਂਸੀ ਹੋਵੇ। ਹਾਂਜੀ, ਮੇਰੀਆਂ ਵੇਖੋ ਰਗਾਂ ਘੁੱਟੀਆਂ ਨੇ, ਆਹ ਵੇਖੋ। ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾਲ ਵੱਢ ਕੇ ਗਿਆ। ਮੈਨੂੰ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ। ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ, ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ। ਹਾਂਜੀ, ਕੀਤੀ ਜੇ।
ਸੁਲੱਖਣ ਸਿੰਘ। ਕੋਈ ਰਾਤੀ ਇਹਨਾਂ ਦਾ ਕੋਈ ਝਗੜਾ ਹੋਇਆ ਕੋਈ ਅੱਠ ਕੁ ਵਜੇ ਨਾਲ, ਤੇ ਉਹ ਝਗੜੇ ਦੇ ਨਾਲ ਹੀ ਇਹ ਇਹ ਖਾਲੀ ਹੱਥੀਂ ਵਿਚਾਰਾ, ਕੋਈ ਕੋ ਕੋਈ ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਾਂ ਬੈਟ ਉਹਨੂੰ ਕਹਿੰਦੇ ਬ- ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਈ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਠੀਕ ਹੈ।
ਹਾਂ, ਸ਼ਰਾਬ ਸ਼ਰੂਬ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ।
ਇਹਨੂੰ
ਹਾਂਜੀ, ਨਹੀਂ ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ ਉੱਥੋਂ ਲੜਾਈ ਉਧਰ ਹੋਈ, ਜਨਾਨੀ ਨੂੰ ਬਾਅਦ ਚ।
ਅੱਛਾ, ਤੇ ਭਰਾ ਨੂੰ ਕਿਹਨੇ ਮਾਰਿਆ? ਭਰਾ ਨੂੰ ਬਾਅਦ ਚ ਮਾਰਿਆ?
ਆ ਭਰਾ ਨੂੰ। ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਜਿਹੜਾ ਗਲਤੀ ਜਿਹਨੇ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਲਾਸ਼ ਨੂੰ ਲਿਆ ਕਬਜ਼ੇ 'ਚ ਪੁਲਿਸ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਡੈੱਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਅੱਛਾ ਜੀ, ਕਾਰਨ ਦੱਸਿਓ।
ਇਹ ਫਿਲਹਾਲ ਇਹ ਕੁਛ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਹੈ ਜੀ।
ਠੀਕ, ਓਕੇ।